ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਆਪਾਂ ਪੁਰਾਣੀ ਵੀਡੀਓ ਨੂੰ ਕੰਟੀਨਿਊ ਕਰਾਂਗੇ। ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਕਿਵੇਂ ਜੋ ਮੀਆਂ ਬੀਵੀ ਨੇ, ਹਸਬੈਂਡ ਵਾਈਫ ਨੇ, ਇੱਕ ਦੂਜੇ ਨੂੰ ਧੋਖਾ ਦਿੰਦੇ ਨੇ, ਕਿਉਂ ਇੱਕ ਦੂਜੇ ਨਾਲ ਬੇਵਫਾਈ ਕਰਦੇ ਨੇ, ਵਿਆਹੇ ਹੋਏ ਤੇ ਅਨਮੈਰਿਡ ਜਿਨ੍ਹਾਂ ਦਾ ਵਿਆਹ ਹਜੇ ਹੋਇਆ ਨਹੀਂ ਹੈ ਪਰ ਰਿਲੇਸ਼ਨਸ਼ਿਪ 'ਚ ਨੇ, ਕਿਵੇਂ ਇੱਕ ਦੂਜੇ ਨੂੰ ਧੋਖਾ ਦਿੰਦੇ ਨੇ, ਕਿਵੇਂ ਇੱਕ ਦੂਜੇ ਨਾਲ ਬੇਵਫਾਈ ਕਰਦੇ ਨੇ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਇਹ ਵੀਡੀਓ ਉਸ ਦਾ ਸੈਕੰਡ ਪਾਰਟ ਹੈ। ਚਲੋ ਜੀ ਸ਼ੁਰੂ ਕਰਦੇ ਹਾਂ। ਕਈ ਲੋਕਾਂ ਦੇ ਵਿੱਚ ਹੁੰਦੀਆਂ ਪੁਰਾਣੀ ਦਬੀ ਹੋਈ ਖੁਆਇਸ਼ਾਂ। ਪੁਰਾਣੀ ਦਬੀ ਹੋਈ ਖੁਆਇਸ਼ਾਂ ਦਾ ਮਤਲਬ ਹੁੰਦਾ ਹੈ ਜਦੋਂ ਉਹ ਸਕੂਲ ਕਾਲਜ ਪੜ੍ਹਦੇ ਸੀ, ਯੂਨੀਵਰਸਿਟੀ ਪੜ੍ਹਦੇ ਸੀਗੇ, ਉਹਨਾਂ ਨੂੰ ਕਦੇ ਵੀ ਕਿਸੇ ਨਾਲ ਅਟਰੈਕਸ਼ਨ ਹੋਈ, ਪਰ ਕਦੇ ਉਹਨਾਂ ਨਾਲ ਇਹ ਹਿੰਮਤ ਨਹੀਂ ਆਈ ਕਿਸੇ ਇਨਸਾਨ ਨਾਲ ਗੱਲ ਕਰ ਸਕਣ। ਕਦੇ ਉਹ ਕਿਸੇ ਰਿਲੇਸ਼ਨਸ਼ਿਪ ਵਿੱਚ ਨਹੀਂ ਆਏ, ਕਦੇ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਿਆ ਕਿ ਉਹ ਆਪਣੇ ਹਾਣ ਦੇ, ਆਪਣੀ ਉਮਰ ਦੇ ਇਨਸਾਨ ਨੂੰ ਜਾਣ ਸਕਣ, ਉਹਨਾਂ ਦਾ ਵਕਤ ਬਿਤਾ ਸਕਣ। ਠੀਕ ਹੈ, ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਇਹ ਵਿਆਹ ਤੈਅ ਹੋ ਜਾਂਦੇ ਨੇ। ਸੋ ਇਹਨਾਂ ਹਾਲਾਤਾਂ ਵਿੱਚ ਜਦੋਂ ਇਨਸਾਨ ਦਾ ਵਿਆਹ ਹੋ ਜਾਂਦਾ ਹੈ, ਫਿਰ ਵੀ ਉਹਦੇ ਮਨ ਦੇ ਅੰਦਰ ਇੱਕ ਹੁੰਦੀ ਹੈ ਕਿ ਮੈਂ ਇਹ ਚੀਜ਼ਾਂ ਜੋ ਫਰੈਂਡਸ਼ਿਪ ਵਗੈਰਾ ਹੈਗੀ ਹੈ, ਇਹ ਮੈਂ ਆਪਣੇ ਜਵਾਨ ਹੁੰਦਿਆਂ ਜਦੋਂ ਮੈਂ ਕਾਲਜ ਯੂਨੀਵਰਸਿਟੀ 'ਚ ਪੜ੍ਹਦਾ ਸੀ, ਮੈਂ ਉਦੋਂ ਕਿਉਂ ਨਹੀਂ ਕੀਤੀ, ਵੀ ਹੁਣ ਮੇਰਾ ਵਿਆਹ ਹੋ ਚੁੱਕਿਆ ਹੈ ਜਾਂ ਹੁਣ ਮੇਰਾ ਰਿਸ਼ਤਾ ਪੱਕਾ ਹੋ ਗਿਆ ਤੇ ਮੈਨੂੰ ਥੋੜ੍ਹਾ ਥੋੜ੍ਹਾ ਹੁਣ ਪਤਾ ਲੱਗਣ ਲੱਗ ਗਿਆ ਕਿ ਇਹ ਫੀਲਿੰਗ ਅੱਛੀ ਹੈ, ਇਹ ਜੋ ਅਹਿਸਾਸ ਹੈ ਬੜਾ ਅੱਛਾ ਹੈ, ਤੇ ਕਿਉਂ ਨਾ ਜੇ ਮੇਰੇ 'ਚ ਹਜੇ ਵੀ ਉਹ ਗੱਲਬਾਤ ਹੈਗੀ ਹੈ। ਇਹ ਖਿਆਲ ਕਿਸੇ ਦੇ ਮਨ 'ਚ ਵੀ ਆ ਸਕਦਾ, ਆਦਮੀ ਦੇ ਵੀ ਆ ਸਕਦਾ, ਔਰਤ ਦੇ ਵੀ, ਕਿ ਮੈਂ ਕਿਸੇ ਨਾਲ ਗੱਲ ਕਰਾਂ, ਕਿ ਮੈਂ ਦੇਖਾਂ ਕਿ ਮੇਰੇ ਅੰਦਰ ਉਹ ਕਰੰਟ ਹੈ, ਜਾਂ ਕਹਿ ਸਕੋ ਕਿ ਜਾਂ ਮੇਰੇ ਅੰਦਰ ਹਜੇ ਵੀ ਉਹ ਗੱਲ ਹੈ ਕਿ ਮੈਂ ਕਿਸੇ ਨਾਲ ਦੋਸਤੀ ਕਰ ਸਕਾਂ ਜਾਂ ਕੋਈ ਮੈਨੂੰ ਪਸੰਦ ਕਰੇ। ਇਹ ਇੱਕ ਕਾਰਨ ਹੁੰਦਾ ਜਿਹਦੇ ਕਰਕੇ ਇਨਸਾਨ ਆਪਣੇ ਸਾਥੀ ਨੂੰ ਧੋਖਾ ਦੇਣਾ ਸ਼ੁਰੂ ਕਰਦਾ ਹੈ, ਉਹਨਾਂ ਬੇਵਫਾਈ ਕਰਦਾ। ਅਗਲਾ ਪੁਆਇੰਟ ਜੀ, ਜ਼ਿੰਦਗੀ ਨੂੰ ਜਿਉਣ ਦਾ ਅਜੀਬ ਜਿਹਾ ਜਨੂੰਨ। ਕਈ ਲੋਕਾਂ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਸੀ ਪਿਛਲੇ ਵੀਡੀਓ ਵਿੱਚ, ਕਈ ਲੋਕਾਂ ਕੋਲ ਪੈਸੇ ਬਹੁਤ ਹੁੰਦੇ ਨੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਪੈਸਾ ਆ ਰਿਹਾ ਪਰ ਉਹ ਕਿਸੇ ਵੀ ਹਿਸਾਬ ਨਾਲ ਉਹਨੂੰ ਖਰਚ ਕਰ ਸਕਦੇ ਨੇ। ਤਾਂ ਕਈ ਲੋਕਾਂ ਦੇ ਇੱਕ ਮਾਨਸਿਕ ਇਸ ਤਰ੍ਹਾਂ ਦੀ ਸੋਚ ਹੁੰਦੀ ਹੈ ਕਿ ਉਹ ਜ਼ਿੰਦਗੀ ਨੂੰ ਅਲੱਗ ਤਰੀਕੇ ਨਾਲ ਜੀਣਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਉਹਨਾਂ ਨੂੰ ਕੋਈ ਰੋਕ ਟੋਕ ਕਰੇ, ਉਹ ਨਹੀਂ ਚਾਹੁੰਦੇ ਕਿ ਉਹ ਕਿਸੇ ਇੱਕ ਇਨਸਾਨ ਨਾਲ ਰਹਿਣ, ਹਮੇਸ਼ਾ ਆਪਣੀ ਜ਼ਿੰਦਗੀ ਇੱਕ ਇਨਸਾਨ ਦੇ ਨਾਮ ਕਰ ਦੇਣ। ਉਹਨਾਂ ਦਾ ਜੀਅ ਕਰਦਾ ਕਿ ਉਹ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਮਿਲਣ, ਉਹਨਾਂ ਨਾਲ ਸਹਿਚਾਰ ਵਧਾਉਣ, ਉਹਨਾਂ ਨਾਲ ਦੋਸਤੀ ਕਰਨ, ਉਹਨਾਂ ਨਾਲ ਅਲੱਗ-ਅਲੱਗ ਤਰ੍ਹਾਂ ਦੇ ਜੋ ਤਜਰਬੇ ਨੇ ਉਹ ਹਾਸਿਲ ਕਰਨ, ਭਾਵੇਂ ਉਹਨਾਂ ਦਾ ਵਿਆਹ ਹੋ ਚੁੱਕਿਆ ਜਾਂ ਭਾਵੇਂ ਉਹਨਾਂ ਦਾ ਵਿਆਹ ਹੋਣ ਵਾਲਾ ਹੈ। ਪਰ ਉਹਨਾਂ ਦੇ ਮਨ 'ਚ ਇੱਕ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜੀਵਾਂ, ਮੇਰੇ ਬਹੁਤ ਸਾਰੇ ਦੋਸਤ ਮਿੱਤਰ ਹੋਣ, ਮੈਨੂੰ ਬਹੁਤ ਸਾਰੇ ਲੜਕੀਆਂ ਜਾਣਨ, ਮੈਨੂੰ ਬਹੁਤ ਸਾਰੇ ਲੜਕੇ ਜਾਣਨ ਤੇ ਮੇਰੀ ਵਾਹ ਵਾਹ ਹੋਵੇ ਤੇ ਮੈਂ ਜਿਵੇਂ ਚਾਹਾਂ ਆਪਣਾ ਜ਼ਿੰਦਗੀ ਬਤੀਤ ਕਰਾਂ। ਇਹ ਚੀਜ਼ਾਂ ਉਹਨਾਂ ਦੇ ਮਨ ਵਿੱਚ ਕਈ ਚੀਜ਼ਾਂ ਕਰਕੇ ਆਉਂਦੀਆਂ ਨੇ। ਤਾਂ ਉਹ ਜਿਹੜਾ ਦਾ ਜਨੂੰਨ ਹੁੰਦਾ ਹੈ ਜ਼ਿੰਦਗੀ ਨੂੰ ਲੈ ਕੇ, ਇੱਕ ਨਜ਼ਰੀਆ ਹੁੰਦਾ ਹੈ, ਇਸ ਕਰਕੇ ਉਹ ਆਪਣੇ ਪਾਰਟਨਰ ਨੂੰ ਧੋਖਾ ਦੇਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਬੇਵਫਾਈ ਕਰਦੇ ਨੇ। ਅਗਲਾ ਪੁਆਇੰਟ ਹੈ ਜੀ, ਟੀਵੀ, ਸੋਸ਼ਲ ਮੀਡੀਆ, ਫਿਲਮਾਂ ਤੋਂ ਲੋਕ ਪ੍ਰਭਾਵਿਤ ਹੁੰਦੇ ਨੇ। ਆਪਾਂ ਚਾਹੇ ਇਸ ਚੀਜ਼ ਨੂੰ ਜਿੰਨਾ ਮਰਜ਼ੀ ਇਗਨੋਰ ਕਰੀਏ, ਇਸ ਨੂੰ ਨਾ ਮੰਨੀਏ, ਪਰ ਟੀਵੀ, ਫਿਲਮਾਂ, ਸੋਸ਼ਲ ਮੀਡੀਆ।